ਗੁਰੂ ਘਰ ਦੇ ਨਾਲ ਜੁੜ ਜਾਂਦਾ, ਉਹਨਾਂ ਤੇ ਬੜੀਆਂ ਮਿਹਰਾਂ ਹੁੰਦੀਆਂ ਨੇ। ਕਾਫੀ ਫੋਨ ਆਏ ਵੀ ਕਹਿੰਦੇ ਬਾਬਾ ਈਸਰ ਸਿੰਘ ਮਹਾਰਾਜ ਦੀ ਕੋਈ ਸਾਖੀ ਜ਼ਰੂਰ ਸੁਣਾਇਓ। ਤੇ ਲੁਧਿ ਆਪਣਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉੱਥੇ ਜਿਹੜਾ ਮੋਗਾ ਰੋਡ ਆ ਤੇ ਲੁਧਿਆਣੇ ਨੂੰ ਜਾਂਦਾ ਜਿਹੜਾ, ਉੱਥੇ ਇੱਕ ਪਿੰਡ ਆ ਕੰਗ ਪਿੰਡ ਆ। ਉੱਥੋਂ ਦਾ ਸਰਦਾਰ ਰਤਨ ਸਿੰਘ ਸੀਗਾ। ਇਹ ਬਾਬਾ ਈਸਰ ਸਿੰਘ ਮਹਾਰਾਜ ਦੀ ਸਾਖੀ ਆ। ਉਹ ਜਿਹੜਾ ਤੁੰਗ ਪਿੰਡ ਦਾ ਸੀ ਨਾ ਰਤਨ ਸਿੰਘ, ਕਲਕੱਤੇ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਬੰਗਾਲ ਦੇ ਵਿੱਚ। ਜਿਵੇਂ ਹੁਣ ਵੀ ਆਪਣੇ ਬੰਦੇ ਕੋਈ ਝਾਂਸੀ ਲੱਗਿਆ, ਕੋਈ ਅਹਿਮਦਨਗਰ ਲੱਗਿਆ, ਕੋਈ ਯੂਪੀ 'ਚ ਆ, ਕੋਈ ਜੰਮੂ ਕਸ਼ਮੀਰ 'ਚ ਆ, ਕੋਈ ਕਾਰਗਿਲ 'ਚ ਆ, ਕੋਈ ਲੇਹ 'ਚ ਆ। ਇਹ ਜਿਹੜਾ ਸੀਗਾ ਸਿੰਘ ਰਤਨ ਸਿੰਘ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਕਲਕੱਤੇ। ਤੇ ਨੌਕਰੀ ਕਰਦੇ ਕਰਦਿਆਂ ਨੂੰ ਉਦੋਂ ਜਿਵੇਂ ਹੁਣ ਕੈਂਸਰ ਦੀ ਬਿਮਾਰੀ ਤੋਂ ਲੋਕ ਬੜੇ ਪੀੜਤ ਨੇ, ਹਰ ਤੀਜੇ ਚੌਥੇ ਘਰ ਹਰ ਪਿੰਡ 'ਚ ਕੈਂਸਰ ਦੇ ਮਰੀਜ਼ ਹੈਗੇ ਨੇ ਹੁਣ, ਕਿਉਂਕਿ ਖਾਣਾ ਪਾਣੀ, ਵਾਤਾਵਰਨ, ਸਾਡੇ ਵਿਚਾਰ, ਇਹ ਸਾਰਾ ਕੁਝ ਖਰਾਬ ਹੋਣ ਨਾਲ ਇਹ ਭਿਆਨਕ ਬਿਮਾਰੀਆਂ ਲੱਗੀਆਂ ਨੇ। ਇਹ ਜਿਹੜਾ ਰਤਨ ਸਿੰਘ ਸੀ ਨਾ, ਤੇ ਇਹਨੂੰ ਟੀਬੀ ਦੀ ਬਿਮਾਰੀ ਹੋ ਗਈ। ਉਦੋਂ ਜਦੋਂ ਟੀਬੀ ਦੀ ਬਿਮਾਰੀ ਦਾ ਕੋਈ ਇਲਾਜ ਨਹੀਂ ਸੀ ਆਇਆ, ਜਿਵੇਂ ਹੁਣ ਕੈਂਸਰ ਜਦੋਂ ਚੌਥੀ ਸਟੇਜ ਤੇ ਚਲਿਆ ਜਾਂਦਾ ਉਹਦਾ ਇਲਾਜ ਨਹੀਂ, ਪਹਿਲੀ ਦੂਜੀ ਤੀਜੀ ਤੇ ਉਹਨੂੰ ਪਕੜਿਆ ਜਾਂਦਾ, ਉਹਦਾ ਆਪਰੇਸ਼ਨ ਕਰ ਦਿੰਦੇ ਨੇ, ਠੀਕ ਹੋ ਜਾਂਦਾ ਦਵਾਈ ਦੇ ਨਾਲ। ਜਦੋਂ ਸੇਕੇ ਲਾਉਂਦੇ ਨੇ ਆਪਣੇ, ਹੌਲੀ ਹੌਲੀ ਉਹ ਚੀਜ਼ ਨੂੰ, ਉਹਨੇ ਚੀਜ਼ ਨੂੰ ਸਾੜ ਦਿੰਦੇ ਆ ਉਹ। ਉਦੋਂ ਹਜੇ ਇੰਨਾ ਆਪਣਾ ਦੇਸ਼ ਵੀ ਨਹੀਂ ਵਿਕਾਸ ਹੋਇਆ ਸੀ, ਹੈਲਥ ਡਿਪਾਰਟਮੈਂਟ ਦੇ ਵਿੱਚ ਵੀ ਇੰਨੀ ਤਰੱਕੀ ਨਹੀਂ ਸੀ ਆਪਾਂ ਕੀਤੀ। ਹੁਣ ਤਾਂ ਟੀਬੀ ਦਾ ਇਲਾਜ ਬਹੁਤ ਆ ਗਿਆ, ਸਰਕਾਰੀ ਫ੍ਰੀ ਕਰਦੇ ਨੇ ਸਰਕਾਰੀ ਹਸਪੀਟਲਾਂ 'ਚ। ਉਦੋਂ ਇਹ ਜਿਹੜਾ ਸੀ ਨਾ ਟੀਬੀ ਰੋਗ, ਉਦੋਂ ਹਜੇ ਇਲਾਜ ਨਹੀਂ ਸੀ ਆਇਆ ਇਹਦਾ। ਬੜੀ ਪੁਰਾਣੀ ਗੱਲ ਆ ਇਹ, ਉੱਨੀ ਸੌ ਪੰਜਾਹ ਪਚਵੰਜਾ ਦੀ। ਇਹ ਬੰਦੇ ਨੂੰ ਜਦੋਂ ਟੀਬੀ ਹੋਇਆ ਫੌਜ ਦੇ ਵਿੱਚ, ਡਾਕਟਰਾਂ ਤੋਂ ਚੈੱਕ ਕਰਾਇਆ ਮਿਲਟਰੀ ਹਸਪੀਟਲ 'ਚ, ਇਹ ਬੜੀ ਸੂਤਕ ਦੀ ਬਿਮਾਰੀ ਆ, ਚਮੜੀ ਦੀ, ਟੀਬੀ ਦੀ, ਅੱਗੇ ਤੋਂ ਅੱਗੇ ਸਾਰੇ ਫੈਲ ਜਾਂਦੀ ਜੇ ਇੱਕ ਨੂੰ ਹੋਵੇ। ਉਹ ਅਫਸਰਾਂ ਨੇ ਇਹਨੂੰ ਘਰੇ ਭੇਜਤਾ, ਕਹਿੰਦੇ ਤੇਰੀ ਰਿਪੋਰਟ ਗਲਤ ਆਈ ਆ ਵੀ ਹੋਰ ਨੌਜਵਾਨਾਂ ਨੂੰ ਫੌਜ ਦੇ ਵਿੱਚ ਹੋਰਾਂ ਨੂੰ ਟੀਬੀ ਹੋ ਜਾਊਗਾ, ਤੂੰ ਆਪਦਾ ਘਰੇ ਚਲਿਆ ਜਾ।
ਜਦੋਂ ਉੱਥੋਂ ਵਾਪਸ ਆਇਆ, ਕਹਿੰਦੇ ਤੂੰ ਬਚਣਾ ਨਹੀਂ, ਡਾਕਟਰਾਂ ਨੇ ਲਿਖ ਕੇ ਦੇਤਾ ਵੀ ਤੂੰ ਥੋੜ੍ਹਾ ਚਿਰ ਹੀ ਕੱਟੇਂਗਾ, ਆਪਦਾ ਜਿਹੜੇ ਧਰਮ ਨੂੰ ਮੰਨਦਾ, ਗੁਰੂ ਨੂੰ ਮੰਨਦਾ, ਉੱਥੇ ਜਾ ਕੇ ਆਪਦੀ ਸੇਵਾ ਸਿਮਰਨ ਅਰਦਾਸ ਕਰ ਲਾ, ਵੀ ਹੁਣ ਤਾਂ ਮਹਾਰਾਜ ਦੇ ਆਸਰੇ ਹੀ ਆ। ਇਹ ਨਾ ਘਰ ਨਾ ਵਾਪਸ ਆਇਆ ਤੇ ਮਨ ਤੇ ਚੋਟ ਵੱਜੀ। ਹੁਣ ਜਿਹਨੂੰ ਮੌਤ ਦਾ ਡਰ ਹੋ ਜੇ, ਉਹਨੂੰ ਕਿੱਥੇ ਪਰਿਵਾਰ ਚੰਗਾ ਲੱਗਦਾ, ਕੋਠੀਆਂ, ਕਾਰਾਂ, ਬੱਚੇ, ਕੱਖ ਨਹੀਂ ਚੰਗਾ ਲੱਗਦਾ। ਜਦੋਂ ਪਤਾ ਲੱਗ ਜੇ ਮੈਨੂੰ ਕੈਂਸਰ ਹੋ ਗਿਆ, ਫਿਰ ਦਿਮਾਗ ਉੱਥੇ ਹੀ ਲੱਗਾ ਰਹਿੰਦਾ, ਜਿੰਨਾ ਮਰਜ਼ੀ ਸਮਝਾਈ ਜਾਓ ਸਮਝਦਾ ਨਹੀਂ ਬੰਦਾ। ਉਹ ਜਿਹੜਾ ਸੀ ਨਾ, ਉਹ ਕਹਿੰਦਾ ਵੀ ਹੁਣ ਮੈਂ ਘਰ ਜਾ ਕੇ ਕੀ ਕਰਨਾ, ਪਤਾ। ਉਹ ਉੱਥੋਂ ਸਿੱਧਾ ਹੀ ਪਟਨਾ ਸਾਹਿਬ ਚਲਾ ਗਿਆ, ਉੱਥੇ ਸੇਵਾ ਕਰਨ ਲੱਗ ਗਿਆ। ਪਰ ਉਹਦਾ ਦਿਮਾਗ ਰਤਨ ਸਿੰਘ ਦਾ ਉੱਥੇ ਰਿਹਾ ਕਰੇ ਵੀ ਮੈਨੂੰ ਟੀਵੀ ਆ, ਮੈਂ ਬਚਣਾ ਨਹੀਂ। ਉੱਥੇ ਹਜੇ ਥੋੜ੍ਹਾ ਜਿਹਾ ਚਿਰ ਹੋਇਆ ਸੀ ਰਹਿੰਦਿਆਂ ਨੂੰ, ਇੱਧਰੋਂ ਕੋਈ ਟਰੱਕ ਵਾਲਾ ਡਰਾਈਵਰ ਗਿਆ ਵੀਰ, ਉਦੋਂ ਟਰੱਕ ਉੱਧਰ ਜਾਂਦੇ ਸੀ, ਹੁਣ ਵੀ ਜਾਂਦੇ ਆ। ਉਹ ਗੁਰਦੁਆਰੇ ਦਾ ਆਸਰਾ ਲੈ ਕੇ ਰੋਟੀ ਪਾਣੀ ਗੁਰੂ ਘਰੋਂ ਖਾਂਦੇ ਆ। ਉੱਥੇ ਜਦੋਂ ਟਰੱਕ ਵਾਲਾ ਡਰਾਈਵਰ ਉਹਨਾਂ ਦੇ ਪਿੰਡਾਂ ਦਾ ਨੇੜਲਾ ਸੀ, ਉਹਦੇ ਨਾਲ ਗੱਲਬਾਤ ਕੀਤੀ ਵੀ ਤੂੰ ਕਿਵੇਂ ਇੱਥੇ? ਉਹ ਕਹਿੰਦਾ ਮੈਂ ਤਾਂ ਟਰੱਕ ਲੈ ਕੇ ਆਇਆ, ਰਾਤ ਰਹਿਣਾ, ਸਵੇਰੇ ਚਲਿਆ ਜਾਣਾ ਮਾਲ ਲੈ ਕੇ। ਕਹਿੰਦਾ ਤੂੰ ਕਿਵੇਂ? ਕਹਿੰਦਾ ਲੱਗਦਾ ਤੂੰ ਫੌਜੀ ਆ। ਕਹਿੰਦਾ ਹਾਂ ਮੈਂ ਫੌਜ ਦੇ ਵਿੱਚੋਂ ਆਇਆ, ਮੈਨੂੰ ਟੀਵੀ ਦਾ ਰੋਗ ਲੱਗ ਗਿਆ, ਮੈਂ ਤਾਂ ਬਚਣਾ ਨਹੀਂ, ਡਾਕਟਰਾਂ ਨੇ ਮੈਨੂੰ ਆਹ ਰਿਪੋਰਟਾਂ ਦੇਤੀਆਂ ਨੇ, ਮਿਲਟਰੀ ਹਸਪੀਟਲ ਨੇ, ਬਚ ਨਹੀਂ ਸਕਦਾ। ਕਹਿੰਦਾ ਵੀ ਹੁਣ ਮੈਂ ਕਿਹਾ ਜਿਹੜੇ ਚਾਰ ਦਿਨ ਹੈਗੇ ਇੱਥੇ ਸੇਵਾ ਕਰ ਲਾਂ, ਹੋਰ ਇੱਥੇ ਮੇਰੇ ਕੋਲੇ ਕੀ ਆ। ਉਹ ਕਹਿੰਦਾ ਵੀ ਨਾ ਸਾਡੇ ਕੋਲੇ ਨਾ, ਉਹ ਗਿੱਲਾਂ ਗਿੱਲ ਪਿੰਡ ਦਾ ਸੀ ਬੰਦਾ, ਉਹ ਲੁਧਿਆਣੇ ਦੇ ਕੋਲ ਗਿੱਲ ਪਿੰਡ ਆ। ਉਹ ਕਹਿੰਦਾ ਸਾਡੇ ਇੱਥੇ ਇੱਕ ਸੰਤ ਨੇ ਬਾਬਾ ਜੀ ਰਾੜਾ ਸਾਹਿਬ ਵਾਲੇ, ਬਾਬਾ ਈਸਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਆਪਾਂ ਯਾਦ 'ਚ ਬੈਠੇ ਹਾਂ। ਕਹਿੰਦੇ ਜਿਨ੍ਹਾਂ ਦੀ ਵੀ ਉਹ ਨਜ਼ਰ ਕਰ ਦੇਣ, ਜਿਹਨੂੰ ਵੀ ਬਚਨ ਕਰ ਦੇਣ, ਵੱਡੇ ਵੱਡੇ ਰੋਗ ਉੱਥੋਂ ਠੀਕ ਹੋ ਜਾਂਦੇ ਨੇ। ਡਾਕਟਰਾਂ ਦੇ ਦਿੱਤੇ ਜਵਾਬ ਉਹ ਮਹਾਂਪੁਰਸ਼ ਠੀਕ ਕਰ ਦਿੰਦੇ ਆ। ਕਹਿੰਦਾ ਜੇ ਤੂੰ ਮੇਰੀ ਗੱਲ ਮੰਨਦਾ ਤੇ ਮੇਰੇ ਨਾਲ ਹੀ ਚਲਿਆ ਜਾ, ਤੇ ਮੈਂ ਵੀ ਉੱਧਰ ਹੀ ਜਾਣਾ, ਤੈਨੂੰ ਰਾੜਾ ਸਾਹਿਬ ਉਤਾਰ ਦੂੰ, ਉੱਥੇ ਸੰਤਾਂ ਦੇ ਦਰਸ਼ਨ ਕਰਨੀ, ਸੰਤਾਂ ਕੋਲੇ ਬੇਨਤੀ ਕਰਨੀ। ਹੁਣ ਰੋਗੀ ਸੀ ਵਿਚਾਰਾ ਉਹ, ਉਹ ਨਾਲ ਹੀ ਟਰੱਕ ਤੇ ਬੈਠ ਕੇ ਪੰਜਾਬ ਆ ਗਿਆ ਪਟਨਾ ਸਾਹਿਬ ਤੋਂ। ਜਦੋਂ ਪੰਜਾਬ ਆਇਆ, ਉਹਨੇ ਰਾੜਾ ਸਾਹਿਬ ਬਾਰ ਦੇ ਵਿੱਚ ਉਤਾਰਤਾ, ਉਹਨੇ ਉੱਥੇ ਹੀ ਮੱਥਾ ਟੇਕ ਲਿਆ। ਕਹਿੰਦਾ ਅੱਗੇ ਮਹਾਂਪੁਰਖ ਬੈਠਦੇ ਨੇ, ਤੂੰ ਜਾ ਕੇ ਦੇਖ ਲਈ, ਉਵੇਂ ਜਾ ਕੇ ਤੂੰ ਵੀ ਨਮਸਕਾਰ ਕਰ ਲਈ, ਅਰਦਾਸ ਬੇਨਤੀ ਕਰ ਲਈ।
ਉਹ ਜਦੋਂ ਰਾੜਾ ਸਾਹਿਬ ਗਿਆ ਰਤਨ ਸਿੰਘ, ਸੰਗਤਾਂ ਏ ਬਹੁਤ ਸੰਗਤ ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰਿਆਂ ਨੂੰ ਖੜੀ ਆ, ਮਹਾਂਪੁਰਸ਼ ਸਾਰਿਆਂ ਤੇ ਨਜ਼ਰ ਕਰ ਰਹੇ ਆ। ਉਹ ਵੀ ਵਿਚਾਰਾ ਹੁਣ ਪਹਿਲੀ ਵਾਰ ਗਿਆ ਸੀ, ਉਹਨੂੰ ਪਤਾ ਨਹੀਂ ਸੀ ਵੀ ਜਾਣਾ ਕਿਵੇਂ ਸੰਤਾਂ ਦੇ ਕੋਲ। ਤੇ ਉਹ ਲਾਈਨ ਦੇ ਵਿੱਚ ਜਾ ਕੇ ਖੜ ਗਿਆ, ਜਿਵੇਂ ਆਪਾਂ ਮੱਥਾ ਟੇਕਦੇ ਹਾਂ। ਉਹਦੀ ਵਾਰੀ ਆਈ, ਮਹਾਂਪੁਰਖਾਂ ਨੇ ਉਹਦੇ ਵੱਲ ਮਿਹਰ ਭਰੀ ਨਜ਼ਰ ਨਾਲ ਤੱਕਿਆ ਬਾਬਾ ਈਸਰ ਸਿੰਘ ਮਹਾਰਾਜ ਜੀ ਨੇ। ਉਹਨੂੰ ਕਹਿੰਦੇ ਵੀ ਕਿਵੇਂ ਭਾਈ ਗੁਰਮੁਖਾ, ਕਿੱਥੋਂ ਆਇਆ? ਕਹਿੰਦਾ ਜੀ ਮੇਰਾ ਪਿੰਡ ਤਾਂ ਤੁੰਗ ਆ, ਵੀ ਮੈਂ ਨਾ ਫੌਜ ਦੇ ਵਿੱਚ ਨੌਕਰੀ ਕਰਦਾ ਸੀ, ਮੈਨੂੰ ਆਹ ਟੀਵੀ ਹੋ ਗਿਆ ਮਹਾਰਾਜ, ਵੀ ਫੌਜ ਦੇ ਵਿੱਚੋਂ ਵੀ ਮੈਨੂੰ ਕੱਢਤਾ। ਉਹ ਕਹਿੰਦੇ ਹੋਰ ਜਵਾਨਾਂ ਨੂੰ ਨਾ ਹੋ ਜੇ, ਤੂੰ ਜਾ ਕੇ ਆਪਦੀ ਸੇਵਾ ਸਿਮਰਨ ਕਰ ਲਾ, ਆਪਦੇ ਗੁਰੂ ਦੇ ਲੜ ਲੱਗ ਜਾ, ਪਤਾ ਨਹੀਂ ਕਿੰਨੇ ਕੁ ਦਿਹਾੜੇ ਤੇਰੇ ਹੈਗੇ, ਇਹਨਾਂ ਨੂੰ ਸਫਲੇ ਕਰ ਲਾ। ਮਹਾਰਾਜ ਜੀ ਮੈਂ ਤਾਂ ਘਰ ਵੀ ਨਹੀਂ ਗਿਆ, ਨਾ ਘਰ ਦੱਸਿਆ, ਤੁਹਾਡੀ ਸੋਭਾ ਸੁਣੀ ਸੀ, ਤੁਹਾਡੇ ਚਰਨਾਂ 'ਚ ਆਇਆ। ਬਾਬਾ ਜੀ ਕਹਿੰਦੇ ਕੋਈ ਨਹੀਂ ਭਾਈ, ਸੋਭਾ ਤਾਂ ਗੁਰੂ ਨਾਨਕ ਦੀ ਆ, ਤੂੰ ਗੁਰੂ ਨਾਨਕ ਦੇ ਦਰ ਤੇ ਆ ਗਿਆ। ਕਹਿੰਦੇ ਸੇਵਾ ਤੇ ਸਿਮਰਨ ਦੇ ਨਾਲ ਸਾਰੇ ਦੁੱਖ ਟੁੱਟ ਜਾਂਦੇ ਨੇ, ਸਰੀਰਕ ਰੋਗ, ਮਾਨਸਿਕ ਰੋਗ, ਘਰ ਦੇ ਕਲੇਸ਼ ਸਭ ਕੁਝ ਮਿਟ ਜਾਂਦਾ ਜੇ ਬੰਦਾ ਦਿਲੋਂ ਸੱਚੇ ਦਿਲ ਨਾਲ ਸੇਵਾ ਕਰੇ। ਉਹ ਕਹਿੰਦਾ ਜੀ ਮਹਾਰਾਜ ਮੇਰੇ ਤੇ ਵੀ ਕਿਰਪਾ ਕਰੋ। ਬਾਬਾ ਈਸਰ ਸਿੰਘ ਜੀ ਨੇ ਕਹਿੰਦੇ ਇਉਂ ਕਰੀਂ, ਆਪਦੇ ਮੂੰਹ ਤੇ ਨਾ ਹਲਕਾ ਜਿਹਾ ਚਿੱਟਾ ਕੱਪੜਾ ਬੰਨ੍ਹ ਲਿਆ ਕਰ, ਸਵੇਰੇ ਇਸ਼ਨਾਨ ਕਰਿਆ ਕਰ, ਹਲਕਾ ਜਿਹਾ ਕੱਪੜਾ ਵੀ ਸਵਾਸ ਤੇਰੇ ਬਾਹਰ ਕਿਸੇ ਨੂੰ ਹੋਰ ਨਾ ਸੰਗਤ 'ਚ ਰੋਗ ਫੈਲ ਜਾਵੇ। ਕਹਿੰਦੇ ਮੂੰਹ ਬੰਨ੍ਹ ਕੇ ਤੂੰ ਨਾ ਲੰਗਰ ਦੇ ਵਿੱਚ ਸੇਵਾ, ਝਾੜੂ ਦੀ ਸੇਵਾ, ਇੱਥੇ ਸੇਵਾ ਕਰਿਆ ਕਰ। ਕਹਿੰਦੇ ਬੂਟਿਆਂ ਦੀ ਸੇਵਾ ਕਰਿਆ ਕਰ, ਸੰਗਤ ਦੀ ਸੇਵਾ ਕਰ। ਤੇ ਨਾਲੇ ਕਹਿੰਦੇ ਕਿਸੇ ਦੀ ਨਾ ਨਿੰਦਿਆ ਕਰਨੀ ਆ, ਨਾ ਸੁਣਨੀ ਆ, ਕਿਸੇ ਨੂੰ ਮਾੜਾ ਬਚਨ ਨਹੀਂ ਕਰਨਾ। ਤੇ ਆਪਦਾ ਮੂੰਹ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰੀ ਜਾਇਆ ਕਰ, ਮੂਲ ਮੰਤਰ ਦਾ ਪਾਠ ਕਰੀ ਜਾਇਆ ਕਰ, ਤੇ ਨਾਲੇ ਤੂੰ ਸੇਵਾ ਕਰ। ਤੇ ਸੇਵਾ ਦੇ ਨਾਲ ਸਾਰੇ ਦੁੱਖ ਸਿਮਰਨ ਨਾਲ ਕੱਟੇ ਜਾਂਦੇ ਆ। ਕਹਿੰਦਾ ਮਹਾਰਾਜ ਜੀ ਸਤ ਬਚਨ। ਉਹ ਜਿਹੜਾ ਰਤਨ ਸਿੰਘ ਸੀ ਨਾ, ਉਹ ਸੇਵਾ ਕਰਨ ਲੱਗ ਗਿਆ। ਸੇਵਾ ਕਰਦਾ ਰਿਹਾ ਕਰੇ, ਜੇ ਕੋਈ ਵੀ ਉਹਨੂੰ ਬੁਲਾਉਂਦਾ ਸੀ ਉਹਨੇ ਵਾਹਿਗੁਰੂ ਕਹਿ ਦੇਣਾ ਬਸ, ਧੰਨ ਗੁਰੂ ਨਾਨਕ। ਕਿਸੇ ਨਾਲ ਨਾ ਚੰਗੀ ਨਾ ਮਾੜੀ, ਸੇਵਾ ਸਮਰਪਿਤ ਹੋ ਕੇ ਕਰਦਾ ਰਿਹਾ, ਸਮਰਪਿਤ ਹੋ ਕੇ।
ਕਹਿੰਦੇ ਵੀ ਸੇਵਾ ਕਰਨੀ ਉਹ ਹੈ ਚੰਗੀ, ਜਿੱਥੇ ਆਵੇ ਯਾਦ ਪਿਆਰਾ, ਬਿਰਤੀ ਜੁੜ ਜੇ ਦੁਨੀਆ ਭੁੱਲ ਜੇ, ਜੀਵਨ ਸਫਲ ਹਮਾਰਾ। ਸੇਵਾ ਬਹੁਤ ਵੱਡੀ ਚੀਜ਼ ਆ। ਜੇ ਬੰਦਾ ਸੇਵਾ ਕਰਦਾ ਤੇ ਬਹੁਤ ਕੁਝ ਮਿਲ ਜਾਂਦਾ ਬੰਦੇ ਨੂੰ, ਜਿਹੜਾ ਇਹਦੇ ਭਾਗਾਂ 'ਚ ਨਾ ਹੋਵੇ, ਲੇਖਾਂ 'ਚ ਨਾ ਹੋਵੇ, ਹਰ ਥਾਂ ਤੋਂ ਜਵਾਬ ਮਿਲਿਆ ਹੋਵੇ। ਸੇਵਾ ਦੀ ਕਰਾਮਾਤ, ਸੇਵਾ ਦੀ ਸ਼ਕਤੀ ਬਹੁਤ ਵੱਡੀ ਆ। ਉਹ ਸੇਵਾ ਦੀ ਸ਼ਕਤੀ ਦੇ ਨਾਲ ਉਹਨੂੰ ਬੜਾ ਕੁਝ ਮਿਲ ਜਾਂਦਾ। ਬੜੀਆਂ ਸਾਖੀਆਂ ਨੇ ਜਿਨ੍ਹਾਂ ਨੇ ਝਾੜੂ ਮਾਰ ਕੇ ਸੰਗਤਾਂ ਦੀ ਸੇਵਾ ਕਰਕੇ ਝੋਲੀਆਂ ਭਰੀਆਂ ਨੇ। ਤੁਹਾਨੂੰ ਮੈਂ ਸੈਂਕੜੇ ਸਾਖੀਆਂ ਸੁਣਾ ਸਕਦਾ ਸੇਵਾ ਦੀਆਂ। ਉਹ ਜਿਹੜਾ ਰਤਨ ਸਿੰਘ ਸੀ, ਸੇਵਾ ਕਰਦਾ ਰਿਹਾ, ਸੇਵਾ ਕਰਦਾ ਰਿਹਾ। ਸੇਵਾ ਵੀ ਉਹਨੇ ਸਮਰਪਿਤ ਹੋ ਕੇ ਕੀਤੀ, ਨਿਮਰਤਾ ਦੇ ਨਾਲ, ਪ੍ਰੇਮ ਦੇ ਨਾਲ। ਜਦੋਂ ਦੋ ਢਾਈ ਮਹੀਨੇ ਸੇਵਾ ਨੂੰ ਲੰਘ ਗਏ, ਫਿਰ ਮਹਾਂਪੁਰਸ਼ਾਂ ਨੇ ਉਹਨੂੰ ਆਪਣੇ ਕੋਲ ਬੁਲਾਇਆ। ਕਹਿੰਦੇ ਵਾਹ ਬਈ, ਤੂੰ ਨਾ ਮੋਰਚਾ ਜਿੱਤ ਗਿਆ, ਬਾਜੀ ਮਾਰ ਲਈ। ਕਹਿੰਦੇ ਹੁਣ ਕਹਿੰਦੇ ਇਉਂ ਕਰ ਵੀ ਆਪਦਾ ਇਸ਼ਨਾਨ ਪਾਣੀ ਕਰ ਲਾ, ਤੇਰੇ ਨਾਲ ਸੇਵਾਦਾਰ ਭੇਜ ਦਿੰਨੇ ਆ ਦੋ, ਤੇ ਲੁਧਿਆਣੇ ਜਾ ਕੇ ਵੱਡੇ ਹੌਸਪੀਟਲ 'ਚ ਚੈੱਕਅਪ ਕਰਾ ਲਾ ਆਪਦੀ ਬਿਮਾਰੀ ਦਾ। ਜਦੋਂ ਉਹਨੇ ਜਾ ਕੇ ਚੈੱਕ ਕਰਾਇਆ, ਸਾਰੀਆਂ ਰਿਪੋਰਟਾਂ ਲਈਆਂ, ਮਹਾਂਪੁਰਖਾਂ ਦੀ ਐਸੀ ਨਜ਼ਰ, ਉਹਦੇ ਵਿੱਚ ਕੋਈ ਵੀ ਰੋਗ ਨਾ ਆਇਆ। ਆਖੋ ਸਤਨਾਮ। ਜਦੋਂ ਰੋਗ ਨਾ ਆਇਆ, ਰਿਪੋਰਟਾਂ ਲੈ ਕੇ ਵਾਪਸ ਆਇਆ ਬਾਬਾ ਜੀ ਕੋਲ। ਬਾਬਾ ਜੀ ਕਹਿੰਦੇ ਲੈ ਵੀ ਹੁਣ ਤੂੰ ਠੀਕ ਹੋ ਗਿਆ, ਸੇਵਾ ਨੇ ਤੈਨੂੰ ਠੀਕ ਕਰਤਾ, ਸਿਮਰਨ ਨੇ, ਸੰਗਤ ਦੀ ਤੂੰ ਸੇਵਾ ਕਰਦਾ ਰਿਹਾ। ਕਹਿੰਦੇ ਹੁਣ ਇਉਂ ਕਰ ਵੀ ਤੂੰ ਨਾ ਫੌਜ ਦੇ ਵਿੱਚ ਵਾਪਸ ਚਲਿਆ ਜਾ ਕਲਕੱਤੇ। ਕਹਿੰਦਾ ਮਹਾਰਾਜ ਜੀ, ਉਹਨਾਂ ਨੇ ਤਾਂ ਮੈਨੂੰ ਜਵਾਬ ਦਿੱਤਾ ਸੀ, ਆ ਕਾਗਜ਼ ਵੀ ਮੇਰੇ ਕੋਲੇ ਆ, ਰਿਪੋਰਟਾਂ ਵੀ ਆ। ਕਹਿੰਦੇ ਨਹੀਂ, ਤੇਰਾ ਹਜੇ ਨਾਂ ਨਹੀਂ ਕੱਟਿਆ ਉਹਨਾਂ ਨੇ, ਤੂੰ ਚਲਿਆ ਜਾ। ਵੇਖੋ ਜਾਣੀ ਜਾਣ ਸੀ ਮਹਾਂਪੁਰਸ਼। ਉਹ ਜਦੋਂ ਦੁਬਾਰਾ ਗਿਆ ਮਹਾਂਪੁਰਖਾਂ ਦਾ ਬਚਨ ਮੰਨ ਕੇ, ਉਹ ਸਾਰੇ ਹੈਰਾਨ ਹੋ ਗਏ ਅਫਸਰ। ਬ੍ਰਿਗੇਡੀਅਰ ਸੀ ਜਿਹੜਾ ਸੀ, ਉਹ ਕਰਨਲ ਸੀ, ਉਹਦਾ ਸੂਬੇਦਾਰ ਸੀ। ਉਹ ਕਹਿੰਦਾ ਜੀ, ਉਹ ਕਹਿੰਦੇ ਤੂੰ ਆਪਣਾ ਬਚਿਆ ਕਿਵੇਂ ਫਿਰਦਾ, ਵੀ ਤੈਨੂੰ ਤਾਂ ਡਾਕਟਰਾਂ ਨੇ ਜਵਾਬ ਦਿੱਤਾ ਸੀ। ਉਹ ਕਹਿੰਦਾ ਮੈਨੂੰ ਇਹੋ ਜਿਹਾ ਡਾਕਟਰ ਮਿਲ ਗਿਆ, ਆਹ ਤੁਹਾਡੇ ਸਾਹਮਣੇ ਖੜਾ, ਵੇਖ ਲਓ, ਆਹ ਰਿਪੋਰਟਾਂ ਚੱਕੋ ਲੁਧਿਆਣੇ ਦੀਆਂ, ਮੈਂ ਤਾਂ ਬਿਲਕੁਲ ਠੀਕ ਹਾਂ।
ਉਹ ਕਹਿੰਦੇ ਵੀ ਪਤਾ ਨਹੀਂ ਕਿੱਥੋਂ ਬਣਾ ਲਿਆ। ਕਹਿੰਦੇ ਠੀਕ ਕਿਵੇਂ ਹੋ ਗਿਆ? ਕਹਿੰਦੇ ਤੁਸੀਂ ਵੀ ਚੈੱਕ ਕਰ ਲਓ। ਉਹਨਾਂ ਨੇ ਦੁਬਾਰਾ ਫੇਰ ਉਹਦੀਆਂ ਰਿਪੋਰਟਾਂ ਉੱਥੇ ਬਣਾਈਆਂ, ਸਾਰਾ ਟੈਸਟ ਲਿਆ, ਚੈੱਕ ਕੀਤਾ ਟੀਬੀ ਦਾ, ਥੁੱਕ ਵਗੈਰਾ ਉਹਦਾ। ਜਦੋਂ ਰਿਪੋਰਟ ਆਈ ਮਿਲਟਰੀ ਹਸਪੀਟਲ ਦੇ ਵਿੱਚ, ਉਹ ਸਾਰੀ ਬਿਲਕੁਲ ਠੀਕ ਠਾਕ ਆ ਗਈ। ਉਹ ਕਹਿੰਦਾ ਦੇਖ ਲਓ ਤੁਹਾਡੇ ਸਾਹਮਣੇ ਆ। ਉਹਨਾਂ ਨੇ ਦੁਬਾਰਾ ਫੇਰ ਫੌਜ ਦੇ ਵਿੱਚ ਉਹਨੂੰ ਦੁਬਾਰਾ ਫੇਰ ਰੱਖ ਲਿਆ, ਡਿਊਟੀ ਫੇਰ ਉਹ ਕਰਨ ਲੱਗ ਗਿਆ। ਤੇ ਜਦੋਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ ਵੀ ਇਹ ਸਾਰੀ ਕਰਾਮਾਤ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਕਹਿੰਦੇ ਉਹ ਗੁਰੂ ਦੀ ਕਰਾਮਾਤ ਮਹਾਂਪੁਰਸ਼ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਮੈਂ ਬਚਨ ਮੰਨ ਕੇ ਸੇਵਾ ਕੀਤੀ। ਕਹਿੰਦਾ ਮੇਰਾ ਸਰੀਰ ਵੀ ਠੀਕ ਹੋ ਗਿਆ ਤੇ ਦੁਬਾਰਾ ਮੈਂ ਡਿਊਟੀ ਤੇ ਵੀ ਲੱਗ ਗਿਆ। ਇਸ ਤਰ੍ਹਾਂ ਦੀਆਂ ਬਹੁਤ ਸਾਖੀਆਂ ਨੇ ਧੰਨ ਬਾਬਾ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਦੀਆਂ, ਜਿਹੜਾ ਵੀ ਉਹਨਾਂ ਦੇ।